ਪਟਿਆਲਾ ਦੇ ਦੇਵੀਗੜ੍ਹ ਨਾਲ ਲੱਗਦੇ ਪਿੰਡ ਮਗਰ ਸਾਹਿਬ ਦੇ ਆਮ ਆਦਮੀ ਕਲੀਨਿਕ ਦੇ ਡਾਕਟਰ ਵੱਲੋਂ ਮਰੀਜ਼ ਨਾਲ ਗਾਲੀ ਗਲੋਚ ਕਰਨ ਦੀ ਖਬਰ ਸਾਹਮਣੇ ਆਈ ਹੈ। ਆਪਣਾ ਇਲਾਜ ਕਰਵਾਉਣ ਗਏ ਮਰੀਜ਼ ਨੂੰ ਡਾਕਟਰ ਦੀਆਂ ਗਾਲਾਂ ਸੁਣਨੀਆਂ ਪਈਆਂ ਹੈ। ਆਡੀਓ ਵੀ ਧੜੱਲੇ ਦੇ ਨਾਲ ਹੁਣ ਵਾਇਰਲ ਹੋ ਰਹੀ ਹੈ। ਹੁਣ ਸਿਵਲ ਸਰਜਨ ਪਟਿਆਲਾ ਨੇ ਐਕਸ਼ਨ ਲਿਆ ਹੈ ਤੇ ਤੁਰੰਤ ਹੀ ਪ੍ਰਭਾਵ ਅਧੀਨ ਡਾਕਟਰ ਨੂੰ ਡਿਸਮਿਸ ਕੀਤਾ ਹੈ।
ਸਾਹਿਬ ਇੱਕ ਡਾਕਟਰ ਸੀਗੇ।
ਦੇਵੀਗੜ੍ਹ ਦੇ ਮੁਹੱਲਾ ਕਲੀਨਿਕ ਦੀ।
ਉਹ ਮੱਗਰ ਸਾਹਿਬ ਇੱਕ ਡਾਕਟਰ ਸੀਗੇ ਜੀ। ਉੱਥੇ ਮੈਂ ਵੀ ਵੀਡੀਓ ਸੁਣੀ ਹੈ, ਮੇਰੇ ਕੋਲ ਐਚਐਮ ਸਾਹਿਬ ਨੇ ਭੇਜੀ ਹੈ, ਐਮਐਲਏ ਪਠਾਨ ਮਾਜਰਾ ਜੀ ਨੇ ਮੈਨੂੰ ਭੇਜੀ ਸੀ ਉਹ ਵੀਡੀਓ। ਮੇਰੇ ਕੋਲ ਆਡੀਓ ਕਲਿੱਪ ਮੇਰੇ ਕੋਲ ਆ ਗਿਆ ਸੀਗਾ ਤੇ ਉਹ ਮੈਂ ਧਿਆਨ ਨਾਲ ਸੁਣੀ ਤੇ ਉਹ ਜਿਹੜਾ ਡਾਕਟਰ ਸੀ, ਉਹ he was not serious for his duty। ਨਵਾਂ ਹੀ ਲੱਗਿਆ ਸੀਗਾ ਜੀ, ਉਹਨੂੰ ਹਫਤੇ ਹੀ ਹੋਇਆ ਸੀਗਾ। 3-4 ਦਿਨ ਤੋਂ ਲਗਾਤਾਰ ਉਹ ਆ ਵੀ ਨਹੀਂ ਰਿਹਾ ਸੀਗਾ। ਫਿਰ ਇਹ ਇਹ ਹਰਕਤ ਉਹਨੇ ਕਰਤੀ ਤੇ ਉਹਨੂੰ ਅਸੀਂ ਸਸਪੈਂਡ ਕਰ ਚੁੱਕੇ, ਡਿਸਮਿਸ ਕਰ ਚੁੱਕੇ ਹਾਂ ਤੇ ਉਹਦੀ ਥਾਂ ਤੇ ਹੁਣ ਨਵਾਂ ਡਾਕਟਰ ਲੱਗ ਵੀ ਗਿਆ ਮੱਗਰ ਸਾਹਿਬ।
ਸਰ, ਉਹਦੀ ਕੋਈ ਫਾਈਲ ਵੀ ਖੋਲੀ ਹੈਗੀ ਹੈ ਕਿ ਉਹਦਾ ਲਾਇਸੈਂਸ ਕੈਂਸਲ ਕਰਨ ਦੀ ਜਾਂ ਕਿਸੇ?
ਨਹੀਂ, ਲਾਇਸੈਂਸ ਨਹੀਂ ਕੈਂਸਲ ਕਰਾਂਗੇ, ਤਾਂ ਵੀ ਜਸਟ ਉਹਨੂੰ ਆਮ ਆਦਮੀ ਕਲੀਨਿਕ ਚੋਂ ਅਸੀਂ ਕੱਢ ਦਿੱਤਾ ਹੈ।
ਇਹ ਸਰਕਾਰੀ ਪੱਕੇ ਡਾਕਟਰ ਸੀਗੇ ਜਾਂ?
ਨਹੀਂ, ਇਹ ਇਹ ਪ੍ਰਕਾਰ ਸਰਕਾਰੀ ਪੱਕੇ ਡਾਕਟਰ ਨਹੀਂ ਹੁੰਦੇ। ਆਮ ਆਦਮੀ ਕਲੀਨਿਕ ਵਿੱਚ ਸਾਡੀ ਵਾਕ ਇਨ ਇੰਟਰਵਿਊ ਹੁੰਦੀ ਹੈ। ਮੈਰਿਟ ਦੇ ਆਧਾਰ ਤੇ ਅਸੀਂ ਡਾਕਟਰਸ ਨੂੰ ਅਸੀਂ ਚੁਣਦੇ ਹਾਂ ਤੇ ਉਸ ਹਿਸਾਬ ਨਾਲ ਫਿਰ ਹੁੰਦਾ ਹੈ।
ਜਿਹੜੇ ਪਰਿਵਾਰਕ ਮੈਂਬਰਾਂ ਨੇ, ਉਹਨਾਂ ਵੱਲੋਂ ਡਾਕਟਰ ਤੇ ਇਲਜ਼ਾਮ ਲਗਾਇਆ ਜਾਂਦਾ ਕਿ ਸਰਕਾਰੀ ਡਾਕਟਰ ਵੱਲੋਂ ਦੇਖ ਰੇਖ ਠੀਕ ਨਹੀਂ ਕੀਤੀ ਗਈ, ਤਾਂ ਇਸ ਨੂੰ ਲੈ ਕੇ ਅਸੀਂ ਸਿਵਲ ਸਰਜਨ ਪਟਿਆਲਾ ਤੋਂ
ਦੇਵੀਗੜ੍ਹ ਦੇ ਮੁਹੱਲਾ ਕਲੀਨਿਕ ਦੀ।
ਉਹ ਮੱਗਰ ਸਾਹਿਬ ਇੱਕ ਡਾਕਟਰ ਸੀਗੇ ਜੀ। ਉੱਥੇ ਮੈਂ ਵੀ ਵੀਡੀਓ ਸੁਣੀ ਹੈ, ਮੇਰੇ ਕੋਲ ਐਚਐਮ ਸਾਹਿਬ ਨੇ ਭੇਜੀ ਹੈ, ਐਮਐਲਏ ਪਠਾਨ ਮਾਜਰਾ ਜੀ ਨੇ ਮੈਨੂੰ ਭੇਜੀ ਸੀ ਉਹ ਵੀਡੀਓ। ਮੇਰੇ ਕੋਲ ਆਡੀਓ ਕਲਿੱਪ ਮੇਰੇ ਕੋਲ ਆ ਗਿਆ ਸੀਗਾ ਤੇ ਉਹ ਮੈਂ ਧਿਆਨ ਨਾਲ ਸੁਣੀ ਤੇ ਉਹ ਜਿਹੜਾ ਡਾਕਟਰ ਸੀ, ਉਹ he was not serious for his duty। ਨਵਾਂ ਹੀ ਲੱਗਿਆ ਸੀਗਾ ਜੀ, ਉਹਨੂੰ ਹਫਤੇ ਹੀ ਹੋਇਆ ਸੀਗਾ। 3-4 ਦਿਨ ਤੋਂ ਲਗਾਤਾਰ ਉਹ ਆ ਵੀ ਨਹੀਂ ਰਿਹਾ ਸੀਗਾ। ਫਿਰ ਇਹ ਇਹ ਹਰਕਤ ਉਹਨੇ ਕਰਤੀ ਤੇ ਉਹਨੂੰ ਅਸੀਂ ਸਸਪੈਂਡ ਕਰ ਚੁੱਕੇ, ਡਿਸਮਿਸ ਕਰ ਚੁੱਕੇ ਹਾਂ ਤੇ ਉਹਦੀ ਥਾਂ ਤੇ ਹੁਣ ਨਵਾਂ ਡਾਕਟਰ ਲੱਗ ਵੀ ਗਿਆ ਮੱਗਰ ਸਾਹਿਬ।
ਸਰ, ਉਹਦੀ ਕੋਈ ਫਾਈਲ ਵੀ ਖੋਲੀ ਹੈਗੀ ਹੈ ਕਿ ਉਹਦਾ ਲਾਇਸੈਂਸ ਕੈਂਸਲ ਕਰਨ ਦੀ ਜਾਂ ਕਿਸੇ?
ਨਹੀਂ, ਲਾਇਸੈਂਸ ਨਹੀਂ ਕੈਂਸਲ ਕਰਾਂਗੇ, ਤਾਂ ਵੀ ਜਸਟ ਉਹਨੂੰ ਆਮ ਆਦਮੀ ਕਲੀਨਿਕ ਚੋਂ ਅਸੀਂ ਕੱਢ ਦਿੱਤਾ ਹੈ।
ਇਹ ਸਰਕਾਰੀ ਪੱਕੇ ਡਾਕਟਰ ਸੀਗੇ ਜਾਂ?
ਨਹੀਂ, ਇਹ ਇਹ ਪ੍ਰਕਾਰ ਸਰਕਾਰੀ ਪੱਕੇ ਡਾਕਟਰ ਨਹੀਂ ਹੁੰਦੇ। ਆਮ ਆਦਮੀ ਕਲੀਨਿਕ ਵਿੱਚ ਸਾਡੀ ਵਾਕ ਇਨ ਇੰਟਰਵਿਊ ਹੁੰਦੀ ਹੈ। ਮੈਰਿਟ ਦੇ ਆਧਾਰ ਤੇ ਅਸੀਂ ਡਾਕਟਰਸ ਨੂੰ ਅਸੀਂ ਚੁਣਦੇ ਹਾਂ ਤੇ ਉਸ ਹਿਸਾਬ ਨਾਲ ਫਿਰ ਹੁੰਦਾ ਹੈ।